Police Commissionerate Amritsar, under the directions of ਮਾਨਯੋਗ ਸੀਪੀ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਡਾਇਰੈਕਸ਼ਨਸ ਦੇ ਤਹਿਤ ਕਮ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ ਸੱਤ ਅੱਠ ਕੇਸ ਟਰੇਸ ਕੀਤੇ ਹੈ, ਜਿਹਦੇ ਵਿੱਚੋਂ ਸਭ ਤੋਂ ਪਹਿਲਾ case police station Majitha road ਦਾ ਹੈਗਾ ਹੈ, ਜਿਹਦੇ 'ਚ ਦੋ ਸਨੈਚਰਸ ਅਰੈਸਟ ਕੀਤੇ ਹੈ। ਉਹਨਾਂ ਦਾ ਨਾਮ ਹੈ ਸੰਦੀਪ ਸਿੰਘ ਤੇ ਓਂਕਾਰ ਸਿੰਘ। ਇਹਨਾਂ ਦੀ ਉਮਰ ਬੱਤੀ ਪੈਂਤੀ ਸਾਲ ਹੈਗੀ ਹੈ। ਇਹਨਾਂ ਤੋਂ ਰਿਕਵਰ ਕੀਤਾ ਹੈ ਇੱਕ ਲੂਈ ਵੁਟਾਂ ਦਾ ਬੈਗ, ਪੈਂਹਠ ਹਜ਼ਾਰ ਰੁਪਏ, ਐਪਲ ਆਈਪੈਡ ਤੇ ਮੋਬਾਈਲ ਫੋਨ ਸੈਮਸੰਗ। ਇਹ ਲੇਡੀ ਹੈਗੀ ਹੈ ਮਿਸਿਸ ਹੰਸਾ ਸ਼ਾਹ, ਪੈਂਹਠ ਇਅਰਸ ਓਲਡ ਹੈ। ਇਹ ਤਾਜ ਸਵਰਨਾ ਠਹਿਰੇ ਸੀ ਤੇ ਜਦੋਂ ਉਹ ਬਸੰਤ ਐਵਨਿਊ ਵਾਕਿੰਗ ਜਾ ਰਹੇ ਸੀਗੇ ਤੇ ਇਹ ਦੋ ਸਨੈਚਰਸ ਨੇ, ਸੰਦੀਪ ਸਿੰਘ ਤੇ ਓਂਕਾਰ ਸਿੰਘ ਨੇ ਇਹਨਾਂ ਦਾ ਬੈਗ ਸਨੈਚ ਕਰ ਲਿਆ, ਜਿਹਦੇ ਵਿੱਚ ਲੈਪਟਾਪ, ਕੈਸ਼ ਤੇ ਅ, ਉਹ ਸੀਗਾ ਪੈਂਹਠ ਹਜ਼ਾਰ ਰੁਪਏ। ਤੇ ਰਿਕਾਰਡ ਟਾਈਮ ਦੇ ਵਿੱਚ ਵਿੱਚ, ਦੋ ਚਾਰ ਘੰਟਿਆਂ ਦੇ ਵਿੱਚ ਵਿੱਚ ਅ, ਇਹ ਦੋਨਾਂ ਨੂੰ ਫੜ ਕੇ local police Majitha Road police station ਨੇ ਇਹਨਾਂ ਨੂੰ ਫੜ ਲਿਆ। ਨੰਬਰ ਦੋ, ਪੁਲਿਸ ਸਟੇਸ਼ਨ ਸਦਰ ਨੇ ਇੱਕ ਸਨੈਚਰ ਅਰੈਸਟ ਕੀਤਾ ਹੈ, ਸੂਰਜ ਸਿੰਘ ਸਨ of Hira Singh. ਇਹ ਵੀ ਰਿਕਾਰਡ ਟਾਈਮ ਦੇ ਵਿੱਚ ਵਿੱਚ, ਦੋ ਢਾਈ ਘੰਟੇ ਦੇ ਵਿੱਚ ਵਿੱਚ ਅਸੀਂ ਫੜ ਲਿਆ। ਇਹਨੇ ਸਨੈਚ ਕੀਤਾ ਸੀ ਇੱਕ ਮੋਬਾਈਲ ਫੋਨ ਓਪੋ ਤੇ ਜਿਹੜਾ ਸਪਲੈਂਡਰ ਮੋਟਰਸਾਈਕਲ ਯੂਜ਼ ਕੀਤਾ ਸੀ ਫॉर ਸਨੈਚਿੰਗ, ਉਹ ਵੀ ਅਸੀਂ ਰਿਕਵਰ ਕਰ ਲਿਆ। ਤੇ ਇਹਦੇ ਅਸੀਂ ਐਫ ਆਈ ਆਰ ਨੰਬਰ ਦੋ ਸੌ ਇੱਕੀ ਛੇ ਦਸ ਚੌਵੀ ਨੂੰ ਦਰਜ ਕੀਤੀ ਸੀਗੀ, B N S act, Amritsar Sadar police station.
Sir, ਜਿਹੜੀ ਇਹ ਜਨਾਨੀ ਫੜੀ ਹੈ, ਇਹਦਾ ਜਿਹੜੇ ਬੰਦੇ ਸੀ, ਇਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਹੈ? ਕੀ ਇਹਨਾਂ ਨੇ ਕੀਤਾ ਹੈ? ਇਹਨਾਂ ਦਾ ਪਿਛਲਾ ਕ੍ਰਿਮੀਨਲ ਰਿਕਾਰਡ ਕੀ ਹੈ?
ਨਹੀਂ, ਕਿਹੜੀ ਜਨਾਨੀ ਜੀ?
ਇਹ ਜਿਹੜੀ ਉਹ Pune ਦੀ ਜਨਾਨੀ ਅਹ, ਜਿਹੜੀ ਨਹੀਂ, Pune ਜਨਾਨੀ ਨਾਲ ਜਿਹੜੀ ਸਨੈਚਿੰਗ ਹੋਈ ਸੀ, ਉਹਦੇ ਜਿਹੜੇ ਬੰਦੇ ਫੜੇ ਨੇ, ਉਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਹੈ?
Pune ਦੀ ਜਨਾਨੀ ਨਹੀਂ ਫੜੀ, Pune ਦੀ ਲੇਡੀ ਤੋਂ। ਹਾਂਜੀ ਹਾਂਜੀ ਉਹਨਾਂ ਦਾ ਹਾਲੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਤੇ ਲੇਡੀ ਉੱਥੇ ਸੈਰ ਕਰ ਰਹੀ ਸੀ ਸ਼ਾਮ ਨੂੰ।
ਉੱਥੇ ਮਾਰਕੀਟ ਜਾ ਰਹੀ ਸੀ,
ਟ੍ਰੇਨਿੰਗ ਪੀਰੀਅਡ ਹੈ ਹਾਲੇ।
ਤਾਜ ਤੋਂ ਵਾਕ ਬਾਈ ਵਾਕਿੰਗ ਮਾਰਕੀਟ ਜਾ ਰਹੀ ਸੀ, ਬਸੰਤ ਐਵਨਿਊ।
ਹੂੰ।
ਸਰ, ਸਮਾਨ ਜਿਹੜਾ ਅਹ, ਜੋ ਚੋਰੀ ਹੋਇਆ ਸਾਰਾ ਮਿਲ ਗਿਆ ਕਿ ਇਹਨਾਂ ਨੇ ਵਿੱਚ
ਕੰਪਲੀਟ
ਜੋ ਚੋਰੀ ਹੋਈ ਸੀ ਸਾਰਾ ਮਿਲ ਗਿਆ,
ਓਕੇ।
ਹੰਡਰਡ ਪਰਸੈਂਟ ਰਿਕਵਰੀ ਹੈ।
ਕਿੰਨੇ ਲੋਕ ਸੀ ਇਹਨਾਂ ਦੇ ਨਾਲ ਪ੍ਰੋਪਰ, ਜਿਹੜੇ ਬੰਦੇ ਜਿਹੜੇ ਲੁਟੇਰੇ ਸੀ?
ਇਹ ਦੋਸਤ ਸੀਗੇ ਓਂਕਾਰ ਸਿੰਘ ਤੇ ਸੰਦੀਪ ਸਿੰਘ।
ਪਹਿਲਾ ਰਿਕਾਰਡ ਕੋਈ ਨਹੀਂ ਕ੍ਰਿਮੀਨਲ।
ਪਹਿਲਾਂ ਇਹਨਾਂ ਦਾ ਕੋਈ ਰਿਕਾਰਡ ਨਹੀਂ। ਉਹ ਹਾਲੇ ਮੈਡੀਕਲ ਵਿੱਚ ਆ ਜਾਊਗਾ ਜੀ।
ਸਰ, ਕੰਪਲੀਟ ਹੋ ਗਈ ਤੁਹਾਡੀ ਪ੍ਰੈਸ? ਹਾਲੇ ਕਰ ਰਹੇ
ਨਹੀਂ, ਹਾਲੇ ਤਾਂ ਅੱਗੇ ਹੈਗੇ।
ਕਰਨੀ ਹੈ ਜੀ।
ਕਰੋ ਕਰੋ, ਉਹ ਕੰਪਲੀਟ ਕਰ ਲਓ।
ਨੰਬਰ ਤਿੰਨ ਤੇ ਪੁਲਿਸ ਸਟੇਸ਼ਨ ਸਦਰ ਨੇ ਇੱਕ ਅਕਿਊਜ਼ਡ ਅਰੈਸਟ ਕੀਤਾ ਹੈ। ਐਫ ਆਈ ਆਰ ਨੰਬਰ ਇੱਕ ਸੌ ਤਿਰਾਸੀ ਸੋਲਾਂ ਅੱਠ ਚੌਵੀ ਨੂੰ ਰਜਿਸਟਰ ਹੋਈ ਸੀ, ਜਿਹਦੇ ਵਿੱਚ ਅਸੀਂ ਜਿਹੜਾ ਜੁਵਨਾਈਲ ਸੀਗਾ ਉਹ ਅਠਾਰਾਂ ਅੱਠ ਦੋ ਹਜ਼ਾਰ ਚੌਵੀ ਨੂੰ ਅਸੀਂ ਅਰੈਸਟ ਕਰ ਲਿਆ ਸੀਗਾ ਦੋ ਦਿਨਾਂ ਬਾਅਦ ਹੀ। ਉਹਦੇ ਜਿਹੜਾ ਦੂਸਰਾ ਅਕਿਊਜ਼ਡ ਹੈ ਰਾਜਨ ਕੁਮਾਰ ਸਨ of Kulwant Singh, Guru Ramdas avenue Majitha road ਦਾ ਰਹਿਣ ਵਾਲਾ ਹੈ, ਉਹਨੂੰ ਅਸੀਂ ਸੱਤ ਦਸ ਚੌਵੀ ਨੂੰ ਅਰੈਸਟ ਕੀਤਾ ਹੈ। ਤੇ ਇਹਨਾਂ ਨੇ ਪਹਿਲਾਂ ਇੱਕ ਡਰਾਮਾ ਰਚਿਆ ਸੀ ਕਿ ਅ, ਜਿਹੜਾ ਰਾਜਨ ਕੁਮਾਰ ਹੈ, ਉਹਨੇ ਅ, ਪੁਲਿਸ ਕੰਟਰੋਲ ਰੂਮ ਨੂੰ ਕੰਪਲੇਂਟ ਕੀਤੀ ਸੀ ਕਿ ਮੇਰੇ ਘਰ ਦੋ ਜਣੇ ਆ ਕੇ ਗਨ ਪੁਆਇੰਟ ਤੇ ਅ, ਸ- ਮ- ਮੇਰੇ ਘਰੋਂ ਸੋਨਾ, ਪੱਚੀ ਤੋਲੇ ਸੋਨਾ ਲੈ ਕੇ ਗਏ ਹੈ। ਤੇ ਪਰ ਉਹ ਜਦੋਂ ਜੁਵਨਾਈਲ ਨੂੰ ਅਸੀਂ ਅਰੈਸਟ ਕੀਤਾ, ਉਦੋਂ ਉਹਨੇ ਡਿਸਕਲੋਜ਼ ਕੀਤਾ ਕਿ ਉਹ ਤਾਂ ਮੈਂ ਤੇ ਮੇਰੇ ਫਾਦਰ ਦੇ ਫਰੈਂਡ ਹੀ ਹੈ ਜਿਹੜਾ ਰਾਜਨ ਹੈ, ਤੇ ਉਹਨਾਂ ਨੇ ਹੀ ਇਹ ਡਰਾਮਾ ਰਚਿਆ ਸੀ। ਉਹ 'ਚੋਂ ਜਿਹੜਾ ਜੁਵਨਾਈਲ ਦਾ ਜਿਹੜਾ ਫਾਦਰ ਹੈ, ਉਹ ਐਟ ਲਾਰਜ ਹੈ ਤੇ ਰਾਜਨ ਕੁਮਾਰ ਜਿਹੜਾ ਮਦਈ ਸੀਗਾ, ਉਹੀ ਹੁਣ ਦੋਸ਼ੀ ਹੈ ਤੇ ਉਹਨੂੰ ਅਸੀਂ ਅਰੈਸਟ ਕਰ ਲਿਆ।
ਕਿਉਂ ਕੀਤਾ ਜੀ ਉਹਨੇ ਐਡਾ ਵੱਡਾ ਡਰਾਮਾ?
ਉਹਨੇ ਆਪਣਾ ਜਿਹੜਾ ਹੈਗਾ ਗੋਲਡ ਗੋਲਡ ਵਗੈਰਾ ਕਿਤੇ ਲਾਸਸ ਖਾਏ ਉਹਨੇ, ਤੇ ਉਹਨੇ ਆਪਣੇ ਘਰ ਇਹ ਨਹੀਂ ਦੱਸਣਾ ਚਾਹਿਆ ਕਿ ਮੈਂ ਆਪਣੀ ਵਾਈਫ ਦਾ ਵੀ ਗੋਲਡ ਗੋਲਡ ਵੇਚ ਚੁੱਕਾ, ਤੇ ਉਹੀ ਉਸ ਚੀਜ਼ ਨੂੰ ਹੀ ਕਵਰ ਅਪ ਕਰਨ ਲਈ ਤੇ ਉਹਨੇ ਇਹ ਡਰਾਮਾ ਰਚਿਆ ਸੀ।
ਲਾਸ ਇਹਨੇ ਬਿਜ਼ਨਸ ਕੀਤਾ ਹੈ ਜਾਂ ਕਿਤੇ ਆਪ ਹੀ ਨਸ਼ਾ ਨੁਸ਼ਾ ਕਰਦਾ ਸੀ?
ਬੇਸਿਕਲੀ ਬਿਜ਼ਨਸ, ਨਸ਼ਾ, ਸਾਰਾ ਕੁਝ ਹੀ, ਥੋੜੀ ਮਾੜੀ ਸੰਗਤ ਸੀਗੀ ਜੀ।
ਤੇ ਕਿੰਨੀ ਕੁ ਹੋਰ ਉਹਨੇ ਕੈਸ਼ ਵੀ ਕੋਈ ਕਿਹਾ ਸੀ ਕਿ ਚੋਰੀ ਹੋਇਆ ਕਿ ਇਕੱਲਾ ਸੋਨੇ ਦੀ ਗੱਲ ਕੀਤੀ?
ਸੋਨੇ ਦੀ ਗੱਲ ਕੀਤੀ ਸੀ।
ਖੁਰਦ ਬੁਰਦ ਕਹਿ ਸਕਦੇ ਨਾ, ਖੁਰਦ ਬੁਰਦ।
ਖੁਰਦ ਬੁਰਦ।
ਤੇ ਕਿਵੇਂ ਸਾਜ਼ਿਸ਼ ਕਿਵੇਂ ਰਚੀ ਉਹਨਾਂ ਆਪਣੇ ਦੋਸਤ ਨਾਲ ਸਲਾਹ ਕੀਤੀ ਕਿ?
ਉਹਨੇ ਆਪਣੇ ਦੋਸਤ ਨਾਲ ਸਲਾਹ ਕੀਤੀ, ਪਰ ਦੋਸਤ ਹਾਲੇ ਐਟ ਲਾਰਜ ਹੈ। ਜਦੋਂ ਦੋਸਤ ਫੜਿਆ ਜਾਏਗਾ, ਉਹ ਉਦੋਂ ਹੋਰ ਜ਼ਿਆਦਾ ਸਟੋਰੀ ਪੂਰੀ ਕਲੀਅਰ ਹੋ ਜਾਏਗੀ, ਤੇ ਹਾਲੇ ਤਾਂ ਇਹਨੂੰ ਅਸੀਂ ਕੱਲ੍ਹ ਅਰੈਸਟ ਕੀਤਾ ਜੀ।
ਤੇ ਚੋਰੀ ਹੋਇਆ ਹੀ ਨਹੀਂ ਨਾ, ਇਹਦਾ ਮਤਲਬ
ਚੋਰੀ ਹੋਇਆ ਨਹੀਂ ਜੀ।
ਹੁਣ ਸਰ ਇਹ ਤੇ ਕਾਰਵਾਈ ਉਹ ਹੋਈ ਹੈ ਕਿ ਇਹਨੇ ਪੁਲਿਸ ਨੂੰ ਗਲਤ ਇਨਫੋਰਮੇਸ਼ਨ ਦਿੱਤੀ।
ਬਿਲਕੁਲ ਜੀ। ਚੌਥਾ ਕੇਸ ਹੈ ਸਾਡਾ ਅ, ਪੁਲਿਸ ਸਟੇਸ਼ਨ ਏ ਡਿਵੀਜ਼ਨ ਦਾ, ਜਿਹਦੇ ਚ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਛਪੰਜਾ ਛੇ ਦਸ ਚੌਵੀ ਨੂੰ ਤਿੰਨ ਅੰਡਰ ਸੈਕਸ਼ਨ ਤਿੰਨ ਚਾਰ ਪੰਜ ਇਮੋਰਲ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਉੱਨੀ ਸੌ ਛਪੰਜਾ ਦੇ ਤਹਿਤ ਤਹਿਤ ਮੁਕੱਦਮਾ ਦਰਜ ਕੀਤਾ ਸੀ। ਇਹਦੇ 'ਚ ਅਸੀਂ ਦੋ ਜਣੇ ਅਰੈਸਟ ਕੀਤੇ ਹੈ, ਕਰਨਜੀਤ ਸਿੰਘ ਸਨ of Gian Singh ਤੇ ਜੋਤੀ ਵਾਈਫ ਆਫ ਭੁਪਿੰਦਰ ਸਿੰਘ। ਇਹ ਹੋਟਲ ਤਾਰਾ ਰਾਇਲ ਹੈਗਾ ਚੀਲ ਮੰਡੀ, ਉੱਥੇ ਫਲੈਸ਼ ਟ੍ਰੇਡ ਦਾ ਕੰਮ ਕਰਦੇ ਸੀ ਤੇ ਸਾਨੂੰ ਲੋਕਲ ਪੁਲਿਸ ਸਟੇਸ਼ਨ ਨੂੰ ਇਨਫੋਰਮੇਸ਼ਨ ਮਿਲੀ ਤੇ ਉਹਨਾਂ ਨੇ ਇਨਫੋਰਮੇਸ਼ਨ ਦੇ ਉੱਪਰ ਐਕਟ ਅਪਨ ਕਰਦੇ ਹੀ ਅ, ਇਹ ਕਰਨਜੀਤ ਸਿੰਘ ਤੇ ਜੋਤੀ ਨੂੰ ਅਰੈਸਟ ਕੀਤਾ ਜੀ।
ਕਿੰਨੀ ਦੇਰ ਤੋਂ ਚੱਲ ਰਿਹਾ ਸੀ ਇਹ ਧੰਦਾ ਇਹਨਾਂ ਦਾ?
ਧੰਦਾ ਹਾਲੇ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ ਇਹਨਾਂ ਤੋਂ, ਹੁਣ ਅਸੀਂ ਪੁੱਛਾਂਗੇ, ਪਰ ਇਹ ਪਹਿਲਾਂ ਜੋ ਪਤਾ ਚੱਲੇ ਉਹ ਪਹਿਲਾਂ ਇਨਵੋਲਵ ਸੀਗੇ।
ਹੋਟਲ ਆਪਣਾ ਸੀ ਕਿ ਇਹਨਾਂ ਨੇ ਰੈਂਟ ਤੇ ਲਿੱਤਾ ਹੋਇਆ ਸੀ ਜੀ?
ਨਹੀਂ, ਰੂਮ ਦੇ ਵਿੱਚ ਕਰ ਰਹੇ ਸੀ ਰੂਮ।
ਅੱਛਾ ਜੀ, ਰੂਮ ਤੇ ਹੋਰ ਕੋਈ ਬੰਦੇ ਸੀ ਸ਼ਾਮਲ ਇਸ
ਨਹੀਂ, ਹਾਲੇ ਤਾਂ ਸਾਨੂੰ ਇਹ ਦੋ ਦਾ ਹੀ ਪਤਾ ਚੱਲਿਆ, ਹਾਲੇ ਹੋਰ ਕੋਈ ਨਹੀਂ ਸੀ।
ਇਹ ਸਰ ਜਿਹੜੇ ਕੇਸਾਂ ਦੋਸ਼ੀ ਦਾ?
ਤੇ ਹੋਟਲ ਦੇ ਉੱਤੇ ਨਹੀਂ ਕਾਰਵਾਈ ਕੀਤੀ ਫਿਰ ਹੋਟਲ
ਹੋਟਲ ਦੇ ਹਾਲੇ ਇਹਨਾਂ ਨੇ ਆਈਡੀ ਵਗੈਰਾ ਦਿੱਤਾ ਹੋਇਆ ਸੀ ਤੇ ਲੀਗਲੀ ਰੂਮ ਲਿੱਤਾ ਸੀ, ਪਰ ਇਹ ਫਲੈਸ਼ ਟ੍ਰੇਡ ਦੇ ਵਿੱਚ ਇਨਵੋਲਵ ਸੀ।
ਹੂੰ।
ਤੇ ਪੰਜ ਨੰਬਰ ਮੁਕੱਦਮਾ ਹੈਗਾ ਜੀ F I R number ਇੱਕ ਸੌ ਚੁਰੰਜਾ ਡੇਟਡ ਤੀਹ ਨੌ ਚੌਵੀ, ਤੇ ਇਹ ਵੀ ਏ ਡਿਵੀਜ਼ਨ ਦਾ ਹੈਗਾ। ਇਹਦੇ 'ਚ ਅਸੀਂ ਇੱਕ ਸੌ ਚੁਰੰਜਾ ਨੰਬਰ ਐਫ ਆਈ ਆਰ ਹੈ। ਇਹਦੇ 'ਚ ਅਸੀਂ ਅਰੈਸਟ ਕੀਤਾ ਪੁਨੀਸ ਪੁਨੀਤ, ਰੀ ਅਰੈਸਟ ਕੀਤਾ ਪੁਨੀਤ ਅਲਾਇਸ ਕੜਾ ਸਨ of Banwari Lal. ਇਹਨੂੰ ਅਸੀਂ ਅਰੈਸਟ ਕੀਤਾ ਸੀਗਾ ਪਹਿਲਾਂ, ਤੇ ਜਦੋਂ ਅਸੀਂ ਇਹਨੂੰ ਥਾਣੇ ਲੈ ਕੇ ਆਏ ਤੇ ਉਦੋਂ ਇਹ ਚਕਮਾ ਦੇ ਕੇ ਪੁਲਿਸ ਨੂੰ ਤੇ ਦੀਵਾਰ ਟੱਪ ਕੇ ਭੱਜ ਗਿਆ ਸੀਗਾ। ਫਿਰ ਇਹਦੇ ਤਹਿਤ ਦੂਸਰੀ ਐਫ ਆਈ ਆਰ ਵੀ ਹੋਈ ਇੱਕ ਸੌ ਪਚਵੰਜਾ ਬਟਾ ਚੌਵੀ, ਦੋ ਸੌ ਬਾਹਠ ਬੀ ਐਨ ਐਸ ਦੇ ਤਹਿਤ, ਤੇ ਹੁਣ ਅਸੀਂ ਇਹਨੂੰ ਦੁਬਾਰਾ ਅਰੈਸਟ ਕਰ ਲਿਆ ਤਾਂ ਹੁਣ ਇੱਥੇ ਕਾਨੂੰਨੀ ਕਾਰਵਾਈ ਹੋਏਗੀ ਤੇ ਕੋਰਟ 'ਚ ਕੇਸ ਚੱਲੇਗਾ।
ਪਹਿਲੇ ਕਿਸ ਕੇਸ 'ਚ ਇਹਨੂੰ ਅਰੈਸਟ ਕੀਤਾ ਸੀ?
ਪਹਿਲਾਂ ਚੋਰੀ ਦੇ ਜੀ।
ਤੇ ਉਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਦਾ ਉੱਤੇ ਵੀ ਕਾਰਵਾਈ ਕੀਤੀ ਗਈ ਸੀ ਜਦੋਂ ਭੱਜਿਆ ਸੀ ਰਾਮਬਾਗ ਥਾਣੇ?
ਅਸੀਂ ਸੰਸ਼ੋਰ ਦਿੱਤੀ ਸੀਗੀ।
ਤੇ ਇਹ ਮਤਲਬ ਕਿਵੇਂ ਭੱਜ ਕਿਵੇਂ ਗਿਆ? ਕਸਟਡੀ ਸੀ, ਕੋਈ ਬਹਾਨਾ ਲਾ ਕੇ ਗਿਆ ਸੀ?
ਨਹੀਂ, ਬਹਾਨਾ ਨਹੀਂ, ਚਕਮਾ ਦੇ ਕੇ ਭੱਜ ਗਿਆ। ਤੇ ਇੱਕ ਹੈਗਾ ਜੀ ਪੁਲਿਸ ਸਟੇਸ਼ਨ ਸੀ ਡਿਵੀਜ਼ਨ ਨੇ ਇੱਕ ਪੀਓ ਅਰੈਸਟ ਕੀਤਾ, F I R number ਵੀਹ ਤੀਹ ਇੱਕ ਦੋ ਹਜ਼ਾਰ ਉਨੱਤੀ N D P S Act, police station C division ਨੇ। ਪੀਓ ਦਾ ਨਾਮ ਹੈ ਅ, ਅਵਿਨਾਸ਼ ਸਨ of Mangat Kumar, ਇਹ ਗਿਲਵਾਲੀ ਗੇਟ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਜੀ। ਇਸ ਤੋਂ ਇਲਾਵਾ ਅਸੀਂ ਦੋ ਡਰੱਗ ਸਮਗਲਰਸ ਦੀ ਪ੍ਰਾਪਰਟੀ ਫਰੀਜ਼ ਕੀਤੀ ਹੈ। ਇੱਕ ਹੈਗਾ ਹੈ ਰਣਜੀਤ ਸਿੰਘ, ਉਹ ਪੀ ਐਸ ਇਸਲਾਮਾਬਾਦ ਦਾ ਹੈ ਤੇ ਉਹਦੀ movable and immovable property seize ਕੀਤੀ ਹੈ ਨੜਿੰਨਵੇਂ ਲੱਖ ਉਨੱਤੀ ਹਜ਼ਾਰ, ਤੇ ਅਬ ਇਹ ਇਹ ਦੋਨਾਂ ਦੀ ਅ, ਮਿਲਾ ਕੇ ਹੈਗੀ ਹੈ। ਇਹਦਾ ਜਿਹੜਾ ਰਣਜੀਤ ਸਿੰਘ ਇੱਥੇ ਐਫ ਆਈ ਆਰ ਨੰਬਰ ਸੌ ਸੀਗੀ ਤੇ ਇਹ ਰਹਿਣ ਵਾਲਾ ਹੈਗਾ ਹੈ, ਅ, ਅੰਮ੍ਰਿਤਸਰ ਰੂਰਲ ਕਰਿੰਡੇ ਦਾ ਜੀ। ਤੇ ਦੂਸਰਾ ਹੈਗਾ ਪੀ ਐਸ ਗੇਟ ਹਕੀਮਾ ਦਾ ਹਰਮਨਦੀਪ ਸਿੰਘ, ਇਹ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਇਹਦੇ ਉੱਪਰ ਐਫ ਆਈ ਆਰ ਨੰਬਰ ਪੰਦਰਾਂ ਬਟਾ ਚੌਵੀ ਅੰਡਰ ਸੈਕਸ਼ਨ ਇੱਕੀ, ਸਤਾਈ, ਉਨੱਤੀ, ਇਕਾਹਠ, ਪਚਾਸੀ N D P S act ਦਾ ਹੈਗਾ ਹੈ। ਗੇਟ ਹਕੀਮਾ ਦੀ ਐਫ ਆਈ ਆਰ ਹੈ। ਇਹਦੇ ਕੋਲੋਂ ਤਿੰਨ ਕੇ ਜੀ ਹੀਰੋਇਨ, ਪੰਜ ਲੱਖ ਪੱਚੀ ਹਜ਼ਾਰ ਡਰੱਗ ਮਨੀ ਤੇ ਦੋ ਕਾਰ ਆਈ ਟਵੰਟੀ ਤੇ ਫੋਰਚੂਨਰ ਇਹ ਤੋਂ ਰਿਕਵਰ ਹੋਏ ਸੀ। ਤੇ ਇੱਕ ਪੀ ਐਸ ਸਦਰ ਦਾ ਕੇਸ ਹੈ, ਉਹਦੇ 'ਚ ਇੱਕ ਲੇਡੀ ਨਵਦੀਪ ਕੌਰ, ਉਹਦੇ ਦੋ ਬ੍ਰਦਰਸ ਮਨਸਿਮਰਨ ਸਿੰਘ ਤੇ ਜਤਿੰਦਰ ਸਿੰਘ ਅਰੈਸਟ ਕੀਤੇ। ਐਫ ਆਈ ਨੰਬਰ ਇੱਕ ਸੌ ਪੈਂਹਠ ਸਤਾਈ ਸੱਤ ਚੌਵੀ ਨੂੰ ਕੇਸ ਦਰਜ ਹੋਇਆ ਸੀਗਾ ਅੰਡਰ ਸੈਕਸ਼ਨ ਤਿੰਨ ਸੌ ਚਾਰ, ਇੱਕ ਸੌ ਵੀਹ ਬੀ ਤੇ ਐਡੀਸ਼ਨ ਹੋਈ ਸੀ ਤਿੰਨ ਸੌ ਦੋ ਤੇ ਤਿੰਨ ਸੌ ਸੱਤ ਆਈ ਪੀ ਸੀ ਦੀ, ਪੀ ਐਸ ਸਦਰ ਅੰਮ੍ਰਿਤਸਰ। ਇਹਦੇ ਨਵਦੀਪ ਕੌਰ ਨੇ ਆਪਣੇ ਹਸਬੈਂਡ ਨੂੰ ਪ੍ਰਿੰਸ ਚੌਹਾਨ ਨੂੰ ਤੇ ਆਪਣੀ ਮਦਰ ਇਨ ਲਾਅ ਨੂੰ ਲਖਵਿੰਦਰ ਕੌਰ ਨੂੰ ਜ਼ਹਿਰ ਦੇ ਕੇ ਮਾਰਿਆ ਸੀਗਾ।
ਸਰ, ਸਿੱਧਾ ਜ਼ਹਿਰ ਦਿੱਤਾ ਜਾਂ ਕਿਸ ਤਰ੍ਹਾਂ ਸਲੋ ਪੋਇਜ਼ਨ ਸੀ ਕੀ? ਤਿੰਨ ਸੌ ਸੱਤ ਪਹਿਲਾਂ ਦੱਸੀ ਨਾ।
ਇਹਨੂੰ ਇਹਨੂੰ ਸਲੋ ਪੋਇਜ਼ਨ ਦੇ ਕੇ ਮਾਰਿਆ ਸੀ। ਇਹਦੇ 'ਚ ਇੱਕ ਚੌਥਾ ਅਕਿਊਜ਼ਡ ਹੈ ਪੰਡਿਤ ਵਰੁਣ ਕੁਮਾਰ, ਉਹ ਐਟ ਲਾਰਜ ਹੈ। ਨਵਦੀਪ ਕੌਰ ਦੇ ਇਲਿਸਿਟ ਰਿਲੇਸ਼ਨ ਸੀਗੇ ਅ, ਵਰੁਣ ਕੁਮਾਰ ਪੰਡਿਤ ਨਾਲ ਤੇ ਉਹਨੇ ਹੀ ਆਈਡੀਆ ਦਿੱਤਾ ਸੀ ਸਲੋ ਪੋਇਜ਼ਨ ਦਾ, ਤੇ ਅ, ਇਹ ਵੱਖ-ਵੱਖ ਹਸਪੀਟਲ ਗਏ, ਲਾਸਟ 'ਤੇ ਡੈਥ ਹੋਈ ਸੀ ਪੀਜੀਆਈ ਚੰਡੀਗੜ੍ਹ। ਤੇ ਜਦੋਂ ਇਹਦੇ ਹਸਬੈਂਡ ਨੂੰ ਪਤਾ ਚੱਲਿਆ ਕਿ ਇਹਦਾ ਰਿਲੇਸ਼ਨ ਹੈਗਾ, ਉਹ ਫਿਰ ਵੀ ਕੰਪਰੋਮਾਈਜ਼ ਕਰ ਗਿਆ ਸੀਗਾ ਕਿ ਇਹਨਾਂ ਦਾ ਪੰਜ ਸਾਲ ਦਾ ਬੱਚਾ ਹੈ ਤੇ ਉਹਦੇ ਲਈ ਅਸੀਂ ਇਕੱਠੇ ਰਵਾਂਗੇ। ਪਰ ਲੇਡੀ ਦਾ ਜ਼ਿਆਦਾ ਝੁਕਾਅ ਪੰਡਿਤ ਵਰੁਣ ਕੁਮਾਰ ਵੱਲ ਸੀਗਾ ਤੇ ਪੰਡਿਤ ਵਰੁਣ ਕੁਮਾਰ ਦੇ ਕਹਿਣ ਤੇ ਉਹ ਖਾਣੇ 'ਚ ਵੀ ਤੇ ਨਿੰਬੂ ਪਾਣੀ ਦੇ ਵਿੱਚ ਵੀ ਤੇ ਅ, ਹੋਰ ਐਡੀਬਲ ਆਈਟਮਸ ਦੇ ਵਿੱਚ ਹੌਲੀ ਹੌਲੀ ਜ਼ਹਿਰ ਦਿੰਦੀ ਗਈ ਤੇ ਐਟ ਲਾਸਟ ਦੋਨਾਂ ਦੀ ਇੱਕ ਦਿਨ ਥੋੜ੍ਹਾ ਵੱਧ ਦੇ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਹਸਪੀਟਲਾਈਜ਼ ਵੀ, ਐਸਕੋਰਟ ਅੰਮ੍ਰਿਤਸਰ ਵੀ ਗਏ ਤੇ ਫਿਰ ਲਾਸਟ ਵਿੱਚ ਪੀਜੀਆਈ ਚੰਡੀਗੜ੍ਹ ਜਾ ਕੇ ਡੈਥ ਹੋਈ ਜੀ।
ਸਰ, ਇਹਦੇ ਵਿੱਚ ਪੰਡਤ ਨੂੰ ਹੱਥ ਦਿਖਾਉਣ ਗਏ ਸੀ, ਤਦੋਂ ਪਿਆਰ ਪੈ ਗਿਆ ਸੀ ਉਹਦੇ ਨਾਲ?
ਨਹੀਂ, ਪੰਡਿਤ ਨੂੰ ਹੱਥ ਦਿਖਾਉਣ ਨਹੀਂ ਗਏ। ਪੰਡਿਤ ਜਿਹੜੇ ਮਨਸਿਮਰਨ ਸਿੰਘ ਤੇ ਜਤਿੰਦਰ ਸਿੰਘ ਹੈਗੇ ਆ ਇਹਦੇ ਬ੍ਰਦਰਸ, ਉਹਨਾਂ ਨੇ ਇੰਟਰੋਡਿਊਸ ਕੀਤਾ ਸੀ ਪੰਡਿਤ ਨੂੰ।
ਉਹ ਤੇ
ਵੈਸੇ ਪੰਡਤ ਜੀ ਕਹਿੰਦੇ ਆ
ਨਹੀਂ, ਹੱਥ ਦਿਖਾਉਣ ਨਹੀਂ, ਨਹੀਂ ਨਹੀਂ, ਜੋਤਿਸ਼ ਵਿੱਦਿਆ ਸਿੱਖਣ ਲਈ, ਜੋਤਿਸ਼ ਵਿੱਦਿਆ ਸਿੱਖਣ ਲਈ ਗਈ ਸੀ।
ਨਹੀਂ ਨਹੀਂ ਪੰਡਤ ਸੀਗਾ ਜੋਤਿਸ਼ ਵਿੱਦਿਆ ਸਿੱਖਣ ਨੂੰ।
ਵਿਜੇ ਸਰ, ਇਹਨਾਂ ਸੁਣਿਆ ਕਿ ਗੋਪਾਲ ਨਗਰ ਗਲੀ ਨੰਬਰ ਇੱਕ 'ਚ ਇਹਦਾ ਬਿਲਡਿੰਗ ਹੈ ਪੂਰੀ ਦੀ ਪੂਰੀ ਜੀ, ਜਿੱਥੇ ਬਿਜ਼ਨਸ ਕਰਦਾ ਸੀ।
ਇਹਨਾਂ ਦੀ ਕਾਫੀ ਪ੍ਰਾਪਰਟੀ ਹੈ ਜੀ, ਜਿਹੜਾ ਪ੍ਰਿੰਸ ਚੌਹਾਨ ਹੈ।
ਸਰ, ਕਿੰਨੀ ਦੇਰ ਤੋਂ ਚੱਲ ਰਿਹਾ ਅਫੇਅਰ ਸਰ?
ਨਹੀਂ, ਪੰਡਿਤ ਜੀ, ਪੰਡਿਤ ਜੀ ਦੀ।
ਪੰਡਿਤ ਜੀ ਦਾ ਅਸੀਂ ਹਾਲੇ ਐਕਸਪਲੋਰ ਕਰ ਰਹੇ ਹਾਂ ਜੀ ਕਿੱਥੇ ਕਿੱਥੇ
ਹਾਂਜੀ, ਉਹ ਮੈਂ ਵਿਜੇ ਸੁਣਨ ਚ ਆਇਆ ਜੀ, ਇੱਕ ਨੰਬਰ ਗਲੀ 'ਚ ਨਾ ਬਿਲਡਿੰਗ ਪੂਰੀ ਦੀ ਪੂਰੀ ਜਿੱਥੇ ਪੰਡਤਾਈ ਕਰਦਾ ਸੀਗਾ ਉਹ।
ਅਸੀਂ ਕਰ ਲੈਂਦੇ ਹਾਂ ਜੀ ਐਕਸਪਲੋਰ।
ਸਰ, ਪੰਡਤ ਜੀ ਦਾ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਇਹ ਅਫੇਅਰ ਨਾਲ?
ਇਹ ਸਾਲ ਤਾਂ ਹੋ ਗਿਆ ਸੀਗਾ ਜੀ। ਹਾਂਜੀ,
ਪਰਚਾ ਅੱਜ ਤੋਂ ਕੁਝ ਸਮੇਂ ਪਹਿਲੇ ਦਰਜ ਕੀਤਾ ਗਿਆ।
ਪਰਚਾ ਤਾਂ ਅੰਡਰ ਆਈਪੀਸੀ ਦਰਜ ਕੀਤਾ ਜੀ। ਇਹ ਹੈਗਾ ਸਤਾਈ ਸੱਤ ਚੌਵੀ, ਤਿੰਨ ਸੌ ਚਾਰ, ਇੱਕ ਸੌ ਵੀਹ ਬੀ ਆਈਪੀਸੀ।
ਪੰਡਤ ਕਿੱਥੇ ਕਿੱਥੇ ਰਿਹਾ ਫਿਰ?
ਕੌਣ ਜੀ?
ਇਹ ਪੰਡਤ ਇੰਨੀ ਦੇਰ ਕਿੱਥੇ ਗਾਇਬ ਰਿਹਾ?
ਨਹੀਂ, ਪੰਡਿਤ ਹਾਲੇ ਅਰੈਸਟ ਹੀ ਨਹੀਂ ਕੀਤਾ।
ਬਾਕੀ ਜਿਹੜੇ ਬੰਦਾ
ਬਾਕੀ ਤਾਂ ਅਸੀਂ ਹੁਣ ਕੱਲ੍ਹ ਫੜ ਲਏ, ਭੱਜੇ ਹੋਏ ਸੀਗੇ।
ਤੇ ਪੰਡਤ ਕਦੋਂ ਅਰੈਸਟ ਕਰਨਾ ਜੀ?
ਤੇ ਪੰਡਿਤ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ।
ਸਰ, ਇੱਕ ਕੱਲ੍ਹ ਮਜੀਠਾ ਰੋਡ ਦੇ ਉੱਤੇ ਲੁੱਟ ਹੋਈ ਹੈ, ਏਟੀਐਮ ਦੇ ਅੰਦਰੋਂ ਨੌਜਵਾਨ ਕੋਲ ਪੈਸੇ ਲੁੱਟ ਕੇ ਲੈ ਗਏ, ਉਹਦੇ 'ਚ ਸਰ ਕੀ ਸਰ, ਕਿੰਨੇ ਪੈਸੇ ਦੀ ਲੁੱਟ ਹੋਈ ਸੀ?
ਉਹ ਅਸੀਂ ਟਰੇਸ ਕਰ ਰਹੇ ਹਾਂ ਜੀ। ਉਹ ਹਾਲੇ ਦਸ ਹਜ਼ਾਰ ਦੀ ਹੋਈ ਹੈ ਜੀ।
ਸਰ, ਕਹਿੰਦੇ ਗਨ ਪੁਆਇੰਟ ਦੇ ਉੱਤੇ ਲੁੱਟ ਹੋਈ ਸੀ।
ਹਾਲੇ ਵੈਰੀਫਾਈ ਕਰ ਰਹੇ ਹਾਂ, ਹਾਲੇ ਸਾਨੂੰ ਕਲੀਅਰ ਨਹੀਂ ਹੈ।
ਕਿੰਨ ਬੰਦਾ ਕਿੱਥੋਂ ਦਾ ਰਹਿਣ ਵਾਲਾ ਸੀ ਜਿਹਦੇ ਨਾਲ ਲੁੱਟ ਹੋਈ ਸੀ?
ਹਾਂਜੀ, ਉਹ ਮਜੀਠਾ ਰੋਡ ਤੇ
ਨਹੀਂ, ਇੱਕ ਇਸ਼ੂ।
ਕਿੰਨੇ ਬੰਦੇ ਹੈਗੇ ਸੀ ਜਿਨ੍ਹਾਂ ਨੇ ਲੁੱਟ ਕੀਤੀ ਸੀ?
ਇੱਕ ਦੋ ਸੀਗੇ ਜੀ।
ਨਹੀਂ, ਏਟੀਐਮ ਦੇ ਅੰਦਰ ਲੁੱਟ ਹੋਈ?
ਹਾਂ, ਇਹ- ਇਹ- ਇੱਕ ਕਹਿੰਦੇ ਇੱਕ ਬਾਹਰ ਖੜਾ ਸੀ, ਇੱਕ ਅੰਦਰ ਸੀਗਾ। ਜੋ ਹਾਲੇ ਤੱਕ ਜੋ ਪ੍ਰੀਲਿਮਿਨਰੀ ਜੋ ਸਾਨੂੰ ਜੋ ਪਤਾ ਚੱਲਿਆ।